ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਕਾਨੋਂ ਨਜ਼ਦੀਕ ਪਿੰਡ ਬਤਪੁਰਜੀ ਸੋ ਅੱਜ ਅਸੀਂ ਪਹੁੰਚੇ ਹਾਂ ਇੱਕ ਲੋੜਵੰਦ ਪਰਿਵਾਰ ਦੇ ਘਰਾਂ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਜੜੀਆਂ ਨੇ ਕਮਰਿਆਂ ਦੀਆਂ ਵੀ ਤਸਵੀਰਾਂ ਜੜੀਆਂ ਨੇ ਵਿਖਾ ਦਿੱਤੀ ਜਾਣਾ ਸੋ ਕਮਰਿਆਂ ਦੀ ਹਾਲਤ ਵੀ ਕੁਝ ਖਾਸੀ ਵਧੀਆ ਨਹੀਂ ਹੈ ਸੋ ਕਮਰਿਆਂ ਦੇ ਵੀ ਜਿਹੜੇ ਨੇ ਕੰਨ ਵਾਲੀ ਛੱਤ ਬਾਲੇ ਪਏ ਨੇ ਸੋ ਬਾਰਸ਼ ਦੇ ਦੇਣਾ ਦੇ ਵਿੱਚ ਇਹ ਵੀ ਮਨ ਪਰਿਵਾਰਕ ਮੈਂਬਰਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਦੱਸਦੇ ਵੀ ਕਾਫੀ ਦਿੱਕਤਾਂ ਦਾ ਜਿਹੜਾ ਇਹਨਾਂ ਨੂੰ ਇਸ ਪਰਿਵਾਰ ਨੂੰ ਸਾਹਮਣਾ ਕਰਨਾ ਪੈਂਦਾ ਸੋ ਘਰ ਦੇ ਵਿੱਚ ਕੋਈ ਲੈਟਰਿੰਗ ਨਾ ਤਾਂ ਕੋਈ ਲੈਟਰਿੰਗ ਬਾਥਰੂਮ ਹੈ ਤੇ ਨਾ ਹੀ ਕੋਈ ਪਾਣੀ ਦਾ ਜਿਹੜਾ ਕੋਈ ਖਾਸਾ ਕੋਈ ਪ੍ਰਬੰਧ ਹੈ ਸੋ ਸਾਰੀ ਗੱਲਬਾਤ ਜਿਹੜੀ ਆ ਆਪਾਂ ਘਰ ਦੇ ਜਿਹੜਾ ਮੁਖੀ ਜਿਹੜਾ ਸਦਸਿਆ ਉਸ ਦੇ ਨਾਲ ਕਰਦੇ ਆ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਜੋ ਘਰ ਦੇ ਮੁਖੀ ਨੇ ਉਹ ਮਜਬੂਰ ਲੈ ਉਹਨਾਂ ਨਾਲ ਗੱਲਬਾਤ ਕਰ ਸੱਸ ਜੀ ਪਾਜੀ ਸੱਸ ਜੀ ਕੀ ਪਾਜੀ ਆਪਣਾ ਨਾਮ ਜਵਾਂ ਪਰ ਇਸ ਚਿਰੂ ਤੋਂ ਹੰਡੀਕੈਪ ਹੀ ਕੀ ਜਾਉਂ ਮੀਰ ਜੀ ਕੀ ਕੀ ਮਤਲਬ ਸਾਰੀ 10 ਰੁਪਈਆ ਫਿਰ ਕਿਵੇਂ ਮਤਲਬ ਜਿਹੜੀ ਉਹ ਥੋੜਾ ਆਇਆ ਤੇ ਚੀਰਾ ਦਵਾਇਆ ਹਾਂਜੀ ਹਾਂਜੀ ਤੇ ਉਹਦੇ ਨਾਲ ਕੈਂਸਰ ਬਣ ਗਿਆ ਪਹਿਲਾਂ ਮਤਲਬ ਕੀ ਕਰਦੇ ਕੰਮ ਇਹਦਾ ਠੀਕ ਸੀ ਲੀਵਰ ਕਰਦੇ ਲੀਵਰ ਕਰਦੇ ਤੇ ਲੀਵਰ ਕਰਦੇ ਹਾਂਜੀ ਤੇ ਉਹ ਮਤਲਬ ਕਿੰਨਾ ਚਿਰ ਕਿੰਨਾ ਕਿੰਨਾ ਟਾਈਮ ਪਹਿਲਾਂ ਮਤਲਬ ਇਹ ਹੋਇਆ ਕਿੰਨਾ ਚਿਰ ਹੋ ਗਿਆ 2.5 ਸਾਲ ਹੋ ਗਏ 2.5 ਸਾਲ ਹੋ ਗਏ ਹਾਂਜੀ ਤੇ ਕਿਵੇਂ ਮਤਲਬ ਉਹਦੇ ਬਾਅਦ ਫਿਰ ਘਰ ਦਾ ਸਰਕਲ ਕਿਵੇਂ ਚੱਲਦਾ ਚੰਗੀ ਨਾਲ ਚੱਲਦਾ ਹੈ ਮਤਲਬ ਹੋਊ ਮੈਂ ਕੋਈ ਮਤਲਬ ਬਾਹਰੋਂ ਜਿਹੜੀ ਪੈਸੇ ਤਲੀ ਜਾ ਆ ਕੋਈ ਰੋਜ਼ਗਾਰ ਦੀ ਕੋਈ ਮੈਂ ਨਹੀਂ ਕਿਉਂਕਿ ਅੱਜ ਕੱਲ ਤਾਂ ਜਿਹੜਾ ਮਤਲਬ ਕੋਈ ਇਹ ਬੁੱਝਾ ਬੰਦਾ ਸਿਵਲ ਬੰਦਾ ਹੋਵੇ ਤਾਂ ਉਸ ਨੂੰ ਵੀ ਜਿਹੜਾ ਵਾ ਮਤਲਬ ਕੰਮ ਕਰਦੇ ਕਰਨਾ ਹੋਵੇ ਤਾਂ ਬੜਾ ਮਤਲਬ ਕੁਝ ਦੇਖ ਕੇ ਕਰਦੇ ਨੇ ਤੇ ਤੁਸੀਂ ਤਾਂ ਮੇਰੀ ਗੱਲਾਂ ਫਿਰ ਵੀ ਹਾਂਡਿਕਪ ਦੇ ਤੁਸੀਂ ਹਾਂਜੀ ਨਹੀਂ ਕੋਈ ਖਰਦਾ ਕੰਮ ਤੇ ਹਾਂਜੀ ਤੇ ਮਤਲਬ ਪਾਣੀ ਦਾ ਵੀ ਘਰ ਕੋਈ ਸਰਕਲ ਨਹੀਂ ਲਾਟਰੀ ਬਾਤ ਵੀ ਨਹੀਂ ਹਾਂਜੀ ਮਤਲਬ ਕੋਈ ਇੰਨੀਆਂ ਮਤਲਬ ਸਸਤਾ ਨੇ ਜਾਂ ਟੱਡਾ ਹਾਂਡਿਕਪ ਕੋਟਾ ਵਾ ਕਦੀ ਮਤਲਬ ਕਹੇ ਨੇ ਕਿ ਕਿਤਾ ਮਤਲਬ ਇਹ ਚੀਜ਼ ਨਹੀਂ ਨਹੀਂ ਕਿਤਾ ਨਹੀਂ ਕਿਤਾ ਕੋ ਪੈਨਸ਼ਨ ਕੋਲ ਲੱਗੀ ਕਿੰਨੇ ਪੈਂਚੜਾ 1500 1500 ਰੁਪਈਆ ਜਿਹੜਾ ਫਿਰ ਕਰਦਾ ਗੁਜਰਾ ਚੱਲ ਜਾਂਦਾ ਨਹੀਂ ਮੁਸ਼ਕਲ ਚੱਲਦਾ ਅੱਗੇ ਜਾਂਦਾ ਹਾਂਜੀ ਹੋਰ ਪਰਿਵਾਰਚ ਕੌਣ ਕੌਣ ਹੈ ਹੋਰ ਮਾਤਾ ਜੀ ਹਾਂਜੀ ਤੇ ਤਿੰਨ ਕੁੜੀਆਂ ਵੱਖਾਰੇ ਜੋ ਤਿੰਨ ਕੁੜੀਆਂ ਤੋ ਛੋਟ ਵੱਡੇ ਭਰਾ ਦੀ ਹਾਂਜੀ ਉਹ ਸਰ ਪਰੋ ਦੀ ਵੀ ਡੈਥ ਹੋ ਗਈ ਉਹ ਫਿਰ ਸਾਰੇ ਪਰਿਵਾਰ ਦੀ ਮੇਰੇ ਤੁਹਾਡੇ ਦੇ ਹਾਂਜੀ ਹੂੰ ਉੱਥੇ ਤੁਹਾਡੀ ਜਿਹੜੀ ਤੁਹਾਡੀ ਵਾਈਫ ਹੈ ਜਿਹੜੀ ਕਾਲਦੀ ਉਹ ਕੀ ਕਰਦੀ ਉਹ ਹੀ ਕੰਮਕਾਰ ਕਰਦੀ ਮਾਤਾ ਵੀ ਕਰਦੀ ਉਹ ਕਿ ਕਾਦਾ ਕੰਮ ਕਰਦਾ ਲੋਕਾਂ ਦੇ ਘਰਾਂ ਦੇ ਕਰਾਜ ਹਾਂਜੀ ਉਹ ਫਿਰ ਕਰਾਜੇ ਕੰਮ ਕਰਨਾ ਜਿਆਦਾ ਉਹ ਫਿਰ ਉਹਨਾਂ ਦੇ ਸਿਰ ਤੇ ਜਿਹੜਾ ਥੋੜਾ ਬਹੁਤਾ ਕਰਦਾ ਤੇ ਜਾਂ ਤੁਹਾਡੀ ਥੋੜੀ ਬਹੁਤੀ ਪੰਛੀਆਂ ਨਾਲ ਬੈਠੇ ਚ ਮਾਰ ਕੇ ਸਰਕਲ ਹਾਂਜੀ ਜਿਹੜੀਆਂ ਐਨੀਆਂ ਐਨਆਰਆਈ ਨੇ ਜਾਂ ਜਿਹੜੀਆਂ ਸਸਤਾ ਨੇ ਜਿਹੜੀਆਂ ਉਹ ਜੋ ਵੀ ਮਤਲਬ ਲੋਕਾਂ ਜਿਹੜੀਆਂ ਤੁਹਾਡੇ ਵਰਗੇ ਕਾਰਜਕਾਰ ਬੰਦੇ ਜਿਹੜੇ ਦੇਖਦੇ ਨੇ ਉਹਨਾਂ ਨੂੰ ਕੀ ਮਦਦ ਦੀ ਘਾਲ ਲੰਮੇ ਕੀ ਹੋਣਾ ਚਾਹੀਦਾ ਇੱਕ ਤਾਂ ਚਾਹੀਦਾ ਕਮਰਿਆਂ ਦਾ ਕਮਰਿਆਂ ਦਾ ਚਾਹੀਦਾ ਹਾਂਜੀ ਤੇ ਇੱਕ ਪਾਣੀ ਦਾ ਪਾਣੀ ਦਾ ਸਰਕਲ ਵੀ گاਉਂ ਮਤਲਬ ਹੁੰਦਾ ਸਰਦੀਆਂ ਨੇ ਜਦੋਂ ਥੋੜੀ ਬਹੁਤ ਹੁੰਦਾ ਵਾ ਤੇ ਕਿਵੇਂ ਪਾਣੀ ਕਿੱਥੋਂ ਵੜੋ ਸਾਰਾ ਬਰਮ ਦਾ ਇੱਥੇ ਪਾਣੀ ਹੈ ਹਾਂਜੀ ਵਰਨ ਲਈਦਾ ਉਹਨਾਂ ਲਈਦਾ ਹਾਂਜੀ ਉਹ ਫਿਰ ਕਰਦੇ ਤਾਂ ਟੋਟਾ ਤੇ ਕਰਦੇ ਹਾਂਜੀ ਉਹ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹਾਂਜੀ ਸੋ ਸਾਡੇ ਚੈਨਲ ਦੇ ਮਾਧਮ ਨਾਲ ਜਿਹੜੀਆਂ ਸਸਤਾ ਨੇ ਮਤਲਬ ਜਿਹਨਾਂ ਕਹਿੰਦੇ ਇਹਨਾਂ ਦੀ ਵੀ ਇਹਨਾਂ ਜਾ ਪ੍ਰੋਮੋਟ ਕਰਨੀ ਹੈ ਬਈ ਕਿੱਥੇ ਮਿਲੋ ਤੇ ਕਰ ਸਕਦਾ ਮਤਲਬ ਇਹ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ ਜ਼ਿਲ੍ਹਾ ਗਰਦਾਫਰ ਜ਼ਿਲ੍ਹਾ ਗਲਾਸ ਪਿੰਡ ਡਾਖਾਨਾ ਖਤੂਪੁਰ ਕਿਹੜਾ ਪਿੰਡ ਕਿਹੜਾ ਪੈਂਦਾ ਦਬੂਰਜੀ ਦਬੂਰਜੀ ਬਟ ਕੋਈ ਕਨੈਕਟ ਨੰਬਰ ਕੋ ਮੋਬਾਈਲ ਨੰਬਰ ਜਾ ਦੇ ਹਾਂਜੀ ਦੱਸੋ ਮੜਾ ਮਾ 99 ਹਾਂਜੀ 15 ਹਾਂਜੀ 9 ਹਾਂਜੀ ਅਹ ਪਤਾ 42 42 700 ਸੂ ਇਹ ਸਾਨੂੰ ਜਿਨ੍ਹਾਂ ਨੇ ਮਤਲਬ ਜ ਕੁਝ ਹੋਰ ਸਾਡੇ ਨਾਲ ਪਿੰਡ ਦੇ ਮੌਜੂਦ ਨੇ ਲੋਕ ਉਹਨਾਂ ਨਾਲ ਵੀ ਗੱਲਬਾਤ ਸੱਸਰੀ ਭਾਜੀ ਸੱਸਰੀ ਕਰ ਭਾਜੀ ਕੀ ਭਾਜੀ ਆਪਣਾ ਨਾਮ ਮੇਰੇ ਨਾਲ ਕਸ਼ਮੀਰੀ ਲਾਲਾਂ ਤੇ ਮੈਂ ਇਹਦਾ ਚਾਚਾ ਜੋ ਹਾਂਜੀ ਤੇ ਵਿਚਾਰੇ ਨੂੰ ਤੰਗੀ ਤੇ ਤੁਹਾਨੂੰ ਪਤਾ ਹੀ ਹੈ ਵਾ ਲੱਤੋ ਹੋ ਜਾ ਕੁੜੀ ਵਿਚਾਰੀ ਦਿਹਾੜੀ ਕਰਦੀ ਹੈ ਕੰਮਾਂ ਲੋਕਾਂ ਦਾ ਕਰਨ ਜਾ ਕੇ ਤੇ ਵਿਚਾਰੀ ਨੁਹਾਪਾ ਵਾਲਾ ਕਰਕੇ ਤੇ ਨਾਲ ਰੋਟੀ ਖਵਾ ਲਦੀ ਹੈ ਜੀਆਂ ਨੂੰ ਦੋ ਗੁੱਡੀਆਂ ਐ ਇੱਕ ਕਾਕਾ ਜੋ ਤੇ ਪਾਣੀ ਦੀ ਵੀ ਤੰਗੀ ਆ ਵਿਚਾਰੇ ਨੂੰ ਤੇ ਖਲਾਸ ਵੀ ਖਲਾਸ ਵੀ ਹਾਨੀ ਤੇ ਵਿਚਾਰੇ ਨੂੰ ਕੋਈ ਕਮਰੇ ਦੀ ਵੀ ਵੇਖ ਲਈ ਜੋ ਹਾਲਤ ਤੁਸੀਂ ਸਾਬ ਜੀ ਹਨ ਐਨੀਆਂ ਜਿੱਦਾਂ ਸਸਤਾ ਨੇ ਜਾਂ ਇਹਨਾਂ ਦਾ ਹੈਂਡਿਕੈਪ ਕੋਟਾ ਬਣਿਆ ਵਾ ਤੇ ਕਦੀ ਮਤਲਬ ਕੋਈ ਮਦਦ ਨਹੀਂ ਕੀਤੀ ਕੋਈ ਨਹੀਂ ਆਇਆ ਜੀ ਐਨੀਆਂ ਸਰਕਾਰਾਂ ਨੂੰ ਗਰੰਟਾ ਦਾ ਮਤਲਬ ਕੀਤਾ ਜਾਂਦੇ ਦਾਵਾ ਕੋਈ ਨਹੀਂ ਆਇਆ ਕੋਈ ਕੋਠਿਆ ਦਾ ਤੇ ਕੋਈ ਨਹੀਂ ਕੋਈ ਨਹੀਂ ਜੀ ਕਿਹ ਵਦਾਈ ਕਿਨੇ ਕਿ ਮੰਤਰੀ ਨੇ ਇਹਨਾਂ ਨੂੰ ਕੋਈ ਅਪਰੋਚਿੰਗ ਕੀਤੀ ਕੋਈ ਮੰਤਰੀ ਨਹੀਂ ਆਇਆ ਪਿੰਡ ਵਾਲਿਆਂ ਨੂੰ ਥੋੜੀ ਬਹੁਤੀ ਜਿੱਦਾਂ ਕੋ ਮਦਦ ਕਰਦੇ ਕੋਈ ਹੁੰਦੀ ਮਦਦ ਪਿੰਡ ਵਾਲੇ ਵਿਚਾਰੇ ਕੋਈ ਦੇ ਦੇਂਦੇ ਨੇ ਕਈ ਦੀ ਕਰਾਈ ਥੋੜਾ ਬੋਦਾ ਕੋ ਰਿਸ਼ਤੇਦਾਰ ਆ ਲੋ ਜਾ ਕੇ ਥੋੜਾ ਬੋਦਾ ਦਿੰਦਾ ਕੋਈ ਰਿਸ਼ਤੇਦਾਰਾਂ ਵਿਚਾਰਿਆ ਕੀ ਕਰਨਾ ਰਿਸ਼ਤੇਦਾਰ ਤੇ ਉਹ ਜੇ ਵਿਚਾਰੇ ਗਰੀਬ ਨੇ ਸਵਰੇ ਜਿਹੜੇ ਨੇ ਮਤਲਬ ਜਿਵੇਂ ਦੱਸਣ ਦੇ ਨੇ ਵੀ 1500 ਰੁਪਏ ਨਾਲ ਦੀ ਪੰਜ ਛੜਿਆ ਤੇ ਬਾਕੀ ਜਿਹੜਾ ਥੋੜਾ ਬੋਤਾ ਇਹਨਾਂ ਦੀ ਜਿਹੜੇ ਘਰ ਦੀ ਵਾਈਫ ਹੈ ਨਾਲ ਦੀ ਕੰਮ ਕਰਦੀ ਸੀ ਉਹਦੇ ਨਾਲ ਫਿਰ ਸਰਦਾ ਉਹਦੇ ਨਾਲ ਹੀ ਸਰਦਾ ਜੋ ਵਿਚਾਰੀ ਹੋਰ ਗੁਡੀਆਂ ਵੀ ਦੱਸਦੇ ਮੇਰੇ ਖਿਆਲ ਕਿੰਨੀਆਂ ਗੁਡੀਆਂ ਨੇ ਗੁਡੀਆਂ ਦੋ ਜੋ ਨਿਗੀਆਂ ਨਿਗੀਆਂ ਨੇ ਛੋਟੀਆਂ ਗੁਡੀਆਂ ਨੇ ਫਿਰ ਕੋਲ ਪਹਿਲਾਂ ਵੀ ਇੱਕ ਬ੍ਰਦਰ ਜਿਹੜਾ ਮਲੋਰੀ ਦਾ ਵੱਡਾ ਜਿਹੜਾ ਹੈ ਉਹਦੀ ਦਾਤ ਹੋਈ ਸੀ ਉਹ ਵੀ ਜੋ ਮੇਰੀ ਉਹਦੀ ਜ਼ਿੰਮੇਵਾਰੀ ਤਿੰਨ ਗੁਡੀਆਂ ਨੇ ਉਹਦੀਆਂ ਤੇ ਆਪ ਛੱਡ ਕੇ ਚਲ ਗਈ ਸੀ ਤੇ ਵਿਚਾਰਾ ਇਹਨੇ ਹੀ ਸਾਮ ਦਾ ਸੂਮ ਦਾ ਰਿਹਾ ਹੈ ਤੇ ਮਾ ਵੀ ਵਿਚਾਰੇ ਕੰਮ ਕਰ ਆਉਂਦੀ ਆ ਤੇ ਲੈ ਆਉਂਦੀ ਆ ਕੋਈ ਵ ਤੇ ਲੋਨ ਤੇ ਉਤਾਰਿਆ ਰਿਹਾ ਜਿਉਂ ਨੇ ਦਾ ਮਤਲਬ ਜਿਹੜੀਆਂ ਸਸਤਾ ਨੇ ਐਨਆਰਈ ਵੀਰ ਨੇ ਜਾਂ ਜਿਹੜੀ ਸਮਾਜ ਸੇਵੀ ਸਸਤਾ ਨੇ ਜਿਹੜੀਆਂ ਮਤਲਬ ਇਦਾਂ ਦੇ ਮਦਦਗਾਰ ਪਰਿਵਾਰਾਂ ਲਈ ਲਾਈਵ ਹੁੰਦੇ ਸਾਬ ਤੋਂ ਹੋੜੀਆਂ ਨੇ ਸਾਡੇ ਚੈਨਲ ਦੇ ਮਾਧਮ ਰਾਹੀਂ ਜਿਹੜੀਆਂ ਉਹਨਾਂ ਕਨੇ ਮਦਦ ਕਰਨੀ ਹੋਏ ਤੇ ਕਿਹੜਾ ਪਿੰਡ ਪੈਂਦਾ ਵਾ ਤੇ ਕਿ ਕਿਹੜੇ ਜਿਲ੍ਹੇ ਚ ਸਾਰਾ ਐਡਰੈਸ ਦਿਓ ਬਰ ਗਰਦਾਸਪੁਰ ਜ਼ਿਲ੍ਹਾ ਜੋ ਢਾਕਾਣਾ ਫਤਪੁਰ ਤੇ ਤਸੀਲ ਬਟਾਲਾ ਨਹੀਂ ਪਹਿਲਾਂ ਬਟਾਲਾ ਹੁੰਦਾ ਸੀ ਹੁਣ ਆ ਗਈ ਹੁਣੀ ਆ ਤੇ ਦਾ ਖਾਨਾ ਫਤੂਵਰ ਤੇ ਦੇਢ ਫਤੂਵਰ ਮਤਲਬ ਕਸਬਾ ਕਰੋ ਲੋਦ ਲੱਗੇ ਜਿਹੜਾ ਪਿੰਡ ਆ ਦੁਬੁਰਜੀ ਪੈਂਦਾ ਗੁਜਰਾ ਦੀ ਦੁਬੁਰਜੀ ਬਾਜੀ ਦੀ ਜੋ ਗੁਜਰਾਤ ਬੁਰਜੀ ਦੀ ਦੁਬੁਰਜੀ ਦੁਬੁਰਜੀ ਗੁਜਰਾ ਦੀ ਬਾਜੀ ਦੀ ਕਿਉਂ ਬਾਜੀ ਗੁਜਰੀ ਦੀ ਦੁਬੁਰਜੀਆਂ ਬੜੀਆਂ ਨੇ ਤੇ ਇਹ ਗੁਜਰਾ ਦੀ ਦੁਬੁਰਜੀ ਵਜਦੀਆਂ ਕਹਿਣਾ ਹੋਰ ਲੱਗੇ ਕੀ ਮਤਲਬ ਜਿਹੜਾ ਵਾ ਸਭ ਮਤਲਬ ਕਿਹੜਾ ਕਿਹੜਾ ਕੰਮ ਹੋਣਾ ਚਾਹੀਦਾ ਪਾਣੀ ਦਾ ਬੰਦ ਹੋਣਾ ਚਾਹੀਦਾ ਜਾਂ ਕਮਰੇਦੋ ਰਜੇ ਤੇ ਜੇ ਕਿ ਦਾਨੀ ਸਜਨ ਦੇ ਕਿਤੇ ਮਨ ਦੇ ਵਿੱਚ ਮੇਰ ਪੈਂਦੀ ਸੀ ਕੀ ਹੋਣਾ ਚਾਹੀਦਾ ਇਹਦਾ ਵਿਚਾਰੇ ਦਾ ਕਮਰਾ ਭਾਜੀ ਤੇ ਪਾਣੀ ਦਾ ਹਲਕੇ ਤੇ ਮਾੜਾ ਮੋਟਾ ਵਿਚਾਰੇ ਦਾ ਹੋ ਜੇ ਅਹੀਂ ਦੇ ਹੋਏ ਸੁੱਖ ਨਾ ਵੀ ਪੁੱਤ ਨੂੰ ਤੇ ਮਾੜਾ ਮੋਟਾ ਆਸਰਾ ਮਿਲ ਜੇ ਮਲੂਰ ਰਜਗਾਰ ਤੋਂ ਥੋੜਾ ਬੋਤੋ ਜਿਗਾੜ ਵੀ ਕੋਈ ਮਾੜਾ ਮੋਟਾ ਮਿਲ ਜੇ ਬਹਿ ਕੇ ਜਿਹੜਾ ਕੰਮ ਕਰ ਸਕਦਾ ਬਹਿ ਕੇ ਕੰਮ ਕਰ ਲੈ ਵਿਚਾਰਾ ਲੱਤੋਂ ਤੇ ਤੁਹਾਨੂੰ ਪਤਾ ਹੀ ਹੈ ਜਿਤਨਾ ਦਿਹਾਵਾ ਤੇ ਇਹਨੂੰ ਗੁਜਾਰਾ ਥੋੜਾ ਬੋਦਾ ਕੋਈ ਮਿਲਣਾ ਚਾਹੀਦਾ ਸੋ ਇਹ ਹਨ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ساری ਗੱਲਬਾਤ ਦੱਸੀ ਗਈ ਇੱਕ ਤਾਂ ਇਹਨਾਂ ਦਾ ਮਤਲਬ ਪਾਣੀ ਦਾ ਵੀ ਕਹਿੰਦੇ ਨੇ ਵੀ ਥੋੜਾ ਬਹੁਤਾ ਜਿਹੜਾ ਸਰਕਲ ਹੋ ਜਾਣਾ ਚਾਹੀਦਾ ਵਾ ਤੇ ਕੋਈ ਲੈਟਰਿੰਗ ਬਾਥਰੂਮ ਦਾ ਵੀ ਜਿਹੜਾ ਕੋਈ ਖਾਸਾ ਬੰਦ ਨਹੀਂ ਆ ਤੇ ਜਿਗਰਦਾਨੀ ਸੱਜਣ ਤੇ ਜਾਣ ਨਹੀਂ ਰਹੀ ਤੇ ਮੰਦੇ ਵਿੱਚ ਮਿਹਰ ਪੈਂਦੀ ਆ ਤਾਂ ਕੋਤੇ ਮਤਲਬ ਥੋੜਾ ਬਹੁਤ ਨੌਕਰੀ ਦਾ ਜਿਹੜਾ ਸਾਧਨ ਤੇ ਕਰਾਮ ਹੋਈਆ ਕਰਾਇਆ ਜਾਏ ਤਾਂ ਕਿ ਜੋ ਕਿ ਬਹਿਕ ਥੋੜਾ ਬਹੁਤਾ ਆਪਣਾ ਘਰ ਦਾ ਜਿਹੜਾ ਵਾ ਮਤਲਬ ਮੂਹ ਤੋਂ ਜਿਹੜਾ ਰੋਟੀ ਪਾਣੀ ਦਾ ਸਰਕਲ ਜਿਹੜਾ ਚਲਾ ਸਕਣ ਸੋ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਕੈਮਰਾਮੈਨ ਰਾਜਿੰਦਰ ਵੀ ਹੋਰ ਪਾਣੀ ਹੈ ਹੋਰ ਕੋਈ ਵੇਲਾ ਤੇ ਹੋਰ ਮੈਂ ਮਾਰਿਆ ਜੀ ਬੋਲਣਾ ਮਨਾ ਕਰ ਰਿਹਾ ਇੰਨਾ ਹੱਦ ਤੱਕ ਬਤਾਵਾ ਮਾਵਾ ਬਰਬੋਦੀ ਨੂੰ ਦਰਿਆ ਦੇ ਕਿੱਥੇ ਹੋ ਰਹੀ ਰਸਮੀ ਹੈ। ਕੋਈ ਕੱਢੀ ਦੀ ਹੈ। ਬੰਦ ਕਰਦੇ ਹਾਂ। ਬੈਠਣ ਨੂੰ ਕਿਹਾ ਹੈ ਸਭ ਨੂੰ ਤੇ। ਚੁੱਪ।

i know why